ਜਲੰਧਰ ਬੈਸ ਤੋਂ ਮੈਂ ਅੱਗੇ ਲੱਕੇ ਉਸ ਇਲੈਕਸ਼ਨ ਨੂੰ ਲੜੂੰਗਾ ਕਿਉਂਕਿ ਮੈਨੂੰ ਪਾਰਟੀ ਦਾ ਪ੍ਰਧਾਨ ਵੀ ਹਾਂ ਮੁੱਖ ਮੰਤਰੀ ਵੀ ਹਾਂ ਤੇ ਮੈਂ ਜਾ ਕੇ ਲੋਕਾਂ ਨੂੰ ਗਲੀ ਗਲੀ ਜਾ ਕੇ ਦੱਸੂੰਗਾ ਕਿ ਆਹ ਮੈਂ ਕੰਮ ਕਰਤੇ ਆਹ ਮੈਂ ਕਰਨੇ ਨੇ ਸ਼ਕਤੀ ਹੋਰ ਦਿਓ ਤੁਹਾਡੇ ਹਲਕੇ ਨੂੰ ਹੋਰ ਜ਼ਿਆਦਾ ਪ੍ਰਮੋਟ ਕਰਿਏ ਜੇ ਤੁਹਾਡਾ ਕੋਈ ਦੋਸਤ ਮਿੱਤਰ ਰਿਸ਼ਤੇਦਾਰ ਜਲੰਧਰ ਬੈਠਾ ਹੈ ਸਾਨੂੰ ਐਡਰੈਸ ਦੇ ਦਿਓ ਤੁਸੀਂ ਕਹਿ ਦਿਓ ਚੰਗੇ ਵਾਸਤੇ ਕਹਿੰਨੇ ਆ ਚੰਗੇ ਲੱਗਦੇ ਆ ਕੰਮ ਚੰਗੇ ਲੱਗੇ ਵੋਟ ਪਾ ਦਿਓ ਜੇ ਲੱਗਿਆ ਕਿ ਨਹੀਂ ਯਾਰ ਇਹ ਤਾਂ ਹੋ ਰਿਹਾ ਕੁਛ ਐ ਇਹ ਤਾਂ ਇਹ ਚੰਗੇ ਨਹੀਂ ਹੈਗੇ ਬੋਰਨਾ ਪਾਇ ਕੋਈ ਗੱਲ ਨਹੀਂ ਸੋ ਸੱਚੀ ਨੀਤ ਨਾਲ ਮੈਂ ਜਾਊਗਾ ਉੱਥੇ ਮੈਂ ਅੱਜ ਹੀ ਚਲੇ ਆਂ ਕਰ ਲੈਣਾ ਮੈਂ ਰੈਂਟ ਤੇ ਉੱਥੇ ਕਿਰਾਏ ਤੇ ਸੁਰੂਰ ਵੀ ਕਿਰਾਏ ਤੇ ਚੱਲ ਰਿਹਾ ਕਿਰਾਏ ਤੇ ਲੈਣਾ ਕੀ ਆਫੇ ਕਿਰਾਏ ਤੇ ਕਰ ਲੈਣਾ ਉਹ ਲੈਣਾ ਇਹ ਨਹੀਂ ਹੈਗਾ ਵੀ 10 ਜਨਵਾਈ ਤੱਕ ਹੀ ਐ ਫਿਰ ਉੱਥੇ ਹੀ ਰਹਿ ਆਉ ਉਹ ਕਰ ਹਫਤੇ ਚ 2 ਜਾਂ 3 ਦਿਨ ਮਾਝੇ ਤੇ ਦੁਆਬੇ ਦਾ ਆਫਿਸ ਬਣ ਜਾਊਗਾ ਮੈਂ ਆ ਕੇ ਉੱਥੇ ਰਿਆ ਕਰੂੰਗਾ ਚੰਡੀਗੜ੍ਹ ਜਾਣ ਦੀ ਲੋੜ ਹੀ ਨਹੀਂ ਜਲੰਧਰ ਆ ਜਾ ਆ 2 ਦਿਨ ਮੁੱਖ ਮੰਤਰੀ ਉੱਤੇ ਬੈਠੂ ਅਫਸਰਾ ਸਮੇਤ ਤੁਹਾਡੇ ਕੋਲੇ ਅਫਸਰ ਆਉਣਗੇ ਪਿੰਡਾਂ 'ਚ ਰਜਿਸਟਰੀਆਂ ਕਰਾਉਣ ਫਰਾਂ ਹੁਣ ਮੈਂ ਕੀ ਕੀਤਾ ਹੋਇਆ ਮੈਂ ਸਾਰੇ ਅੱਜ ਅੱਜ ਜਿੰਨੇ ਬੰਦੇ ਵੀ ਅੱਜ ਤੱਕ ਚਲੋ ਸੈਟੜਿਆ ਜਿੰਨੇ ਵੀ ਬੰਦੇ ਕੱਲ ਕੋਈ ਆਧਾਰ ਕਾਰਡ ਬਣਾਉਣ ਗਿਆ ਕੋਈ ਲਾਇਸੈਂਸ ਬਣਾਉਣ ਗਿਆ ਕੋਈ ਰਜਿਸਟਰੀ ਕਰਾਉਣ ਗਿਆ ਜਿੰਨੇ ਵੀ ਪੰਜਾਬ ਦੇ ਵਿੱਚ ਹੋਏ ਨੇ ਕੰਮ ਉਹਨਾਂ ਦੀ ਮੈਂ ਲਿਸਟ ਮੰਗਾ ਲੈਣਾ ਸ਼ਾਮ ਨੂੰ ਕੰਪਿਊਟਰ ਤੇ ਮੇਰੇ ਡੈਸ਼ਬੋਰਡ ਹੈ ਤੇ ਮੈਂ ਚੈੱਕ ਕਰਦਾ ਮੈਂ ਉਹਨਾਂ ਬੰਦਿਆਂ ਦੇ ਫੋਨ ਮੰਗਾ ਲੈਣਾ ਕਿਸੇ ਨੂੰ ਵੀ ਫੋਨ ਕਰ ਲੈਣਾ ਵੀ ਤੁਸੀਂ ਭਾਈ ਕੱਲ ਸਮਾਣੇ ਤਹਿਸੀਲ ਚ ਗਏ ਸੀਗੇ ਕਿਵੇਂ ਕੰਮ ਹੋ ਗਿਆ ਵਧੀਆ ਹੋ ਗਿਆ ਹੋ ਗਿਆ ਜੀ ਕੋਈ ਪੈਸੇ ਤਾਂ ਨਹੀਂ ਮੰਗੇ ਕਿਸੇ ਨੇ ਨਾ ਜੀ ਕੋਈ ਕੋਈ ਵੱਦ ਘਟੂ ਕੋਈ ਖੱਜਲ ਖਵਰੀ ਤਾਂ ਨਹੀਂ ਨਾ ਜੀ ਦੱਸ ਦਿਓ ਆ ਨੰਬਰ ਹੈ ਤੇ ਪੈਕ ਚੈੱਕ ਕਰਨ ਇਹਦੇ ਨਾਲ ਕੀ ਹੋਊਗਾ ਹੁਣ ਅਫਸਰਾਂ ਨੂੰ ਵੀ ਪਤਾ ਵੀ ਆ ਨੰਬਰ ਜਾਊ ਇਹਦਾ ਜਾਊਗਾ ਵੀ ਉੱਥੇ ਮੁੱਖ ਮੰਤਰੀ ਦੇ ਦਫ਼ਤਰ ਚ ਤੇ ਕਰੂਗਾ ਵੀ ਆਪ ਹੀ ਉਹ ਤੇ ਜੇ ਕਦਾ ਵਿੱਚੋਂ ਫੜਿਆ ਗਿਆ ਨਾ ਵਹਾਂ ਵੱਧ ਪੈਸੇ ਲੈ ਲੇ ਆਪਾਂ ਦੋ ਚਾਰ ਕਾਮ ਮਾਰ ਕੇ ਢੰਗ ਦੇਣੇ ਸਾਰੇ ਠੀਕ ਹੋ ਜਾਣਗੇ ਦੇਖ ਲਿਓ ਨਾ ਮਨੇ ਇਹ ਕੰਮ ਤੇ ਆਪ ਤਾਂ ਮੈਂ ਕਮਾਉਂਦਾ ਰਹੀ ਇਹ ਇਹਨਾਂ ਦੇ ਛੱਡਦਾ ਨਹੀਂ ਮੈਂ ਜਾਂ ਜਿਹੜੇ ਇਹਨਾਂ ਨੇ ਲੁੱਟੇ ਹੋਏ ਨੇ ਉਹ ਵੀ ਨਹੀਂ ਛੱਡਦਾ ਉਹ ਤਾਂ ਵਿਆਸ ਸਨੇਤ ਵਾਪਸ ਲਊਗਾ ਇਹ ਪਹਾੜਾਂ ਪੂੜਾਂ ਚ ਬਹੁਤ ਪੈਸੇ ਨੇ ਇਹਨਾਂ ਦੇ ਪਹਾੜਾਂ ਚ ਬਹੁਤ ਜ਼ਮੀਨਾਂ ਚ ਮੁੰਨੀਆਂ ਲਈਆਂ ਹੋਈਆਂ ਨੇ ਇਹਨਾਂ ਨੇ ਸਭ ਕੱਢ ਕੇ ਲਿਆਵਾਂਗੇ ਇੱਥੇ ਆ ਆਮ ਲੋਕਾਂ ਦੇ ਗਰੀਬਾਂ ਦੇ ਘਰਾਂ ਚ ਉਹ ਪੈਸਾ ਆਊਗਾ ਵਿਆਸ ਸਨੇਤ ਆਊਗਾ ਪਾਵੇਂ ਜ਼ਮੀਨ ਦੇ ਰੂਪ ਚ ਆਵੇ ਪੜ੍ਹਾਈ ਦੇ ਰੂਪ ਚ ਆਵੇ ਹੈਲਥ ਦੇ ਰੂਪ ਚ ਆਵੇ ਸੋ ਮੈਂ ਨਹੀਂ ਛੱਡਦਾ ਇਹਨਾਂ ਨੂੰ ਸੋ ਮੈਂ ਇਸੇ ਕੰਮ ਤੇ ਮੈਂ ਨਾ ਤਾਂ ਮੈਂ ਰੇਤ ਦੀਆਂ ਖੱਡਾਂ ਜਿੱਸਾ ਪਾਉਣਾ ਨਾ ਮੈਂ ਬਸਾਂ ਚ ਹਿੱਸਾ ਪਾਉਣਾ ਨਾ ਮੈਂ ਹਵੇਲੀਆਂ ਟਾਬਿਆਂ ਚ ਹਿੱਸਾ ਪਾਉਣਾ ਨਾ ਮੈਂ ਰੇਤੇ ਦੀਆਂ ਖੱਡਾਂ ਜਿੱਸਾ ਪਾਉਣਾ ਮੈਂ ਹਿੱਸਾ ਜ਼ਰੂਰ ਪਾਉਣਾ ਪਰ ਪਾਉਣਾ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਪਾਉਣਾ ਦਲਿਤਾਂ ਗਰੀਬਾਂ ਲਈ ਆਉਣ ਵਾਲੇ ਦਿਨਾਂ ਚ ਬਹੁਤ ਵੱਡੀਆਂ ਵੱਡੀਆਂ ਸਕੀਮਾਂ ਪੈਸੇ ਥੋੜੇ ਨੇ ਪੈਸੇ ਤੁਹਾਨੂੰ ਹੀ ਦੇਣੇ ਨੇ ਮੈਂ ਕੋਈ ਮਸ਼ੀਨ ਨਹੀਂ ਹੈਗੀ ਮੇਰੇ ਕੋਲੇ ਕਿ ਮੈਂ ਛਾਪ ਕੇ ਤੁਹਾਨੂੰ ਦਿੰਨਾ ਟੈਕਸ ਲੈਣੇ ਆ ਤੁਹਾਡੇ ਤੋਂ ਉਹੀ ਟੈਕਸ ਸਹੂਲਤਾਂ ਦੇ ਰੂਪ ਚ ਵਾਪਸ ਦੇਣਾ ਇਹ ਸਰਕਾਰ ਦਾ ਕੰਮ ਹੁੰਦਾ ਔਰ ਸਵਾ ਡੋਸਾਲ 25 ਸਾਲ ਹੋ ਗਏ ਕਦੀ 1 ਰੁਪਏ ਦੀ ਮੇਰੇ ਤੇ ਕੋਈ ਇਲਜ਼ਾਮ ਲੱਗਿਆ ਹੋਵੇ ਕਿਉਂਕਿ ਮੈਂ ਇਸ ਕੰਮ ਚ ਹੈ ਹੀ ਨਹੀਂ ਜੀ ਮੇਰਾ ਤਾਂ ਇਹ ਪਾਸਾ ਹੀ ਹੈ ਨਹੀਂ ਸੋ ਮੈਂ ਤਾਂ ਇਸ ਚਾ ਵੀ ਜੇ ਤੁਹਾਨੂੰ ਕਦੇ ਇਸ ਤਰ੍ਹਾਂ ਦਾ ਕੋਈ ਆ ਗਿਆ ਨਾ ਕੋਈ ਇਨਫੋਰਮੇਸ਼ਨ ਕਿ ਭਗਵਾਨਤਮਾਨ ਨੇ 1 ਰੁਪਿਆ ਖਾ ਲਿਆ ਯਾਰ ਸਰਕਾਰ ਦਾ ਸੀ ਉਹ ਆਪ ਖਾ ਲਿਆ ਉਹ ਰੁਪਿਆ ਨਹੀਂ ਹੋਊਗਾ ਸਰਫਾਸ ਦੀ ਗੋਲੀ ਹੋ ਇਹ ਮੈਂ ਪਹਿਲਾਂ ਕਹਿ ਚੁੱਕਿਆ ਗੱਲ ਪੈਸੇ ਕਮਾਉਣੇ ਹੁੰਦੇ ਤਾਂ ਕਲਾਕਾਰੀ ਵਾਲੇ ਜੀਵਨ ਚੋਂ ਕਮਾ ਲੈਣ ਦੇ ਬਹੁਤ ਜ਼ਿਆਦਾ ਅੱਜ ਵੀ ਬੁਲਾਈ ਜਾਂਦੇ ਨੇ ਤਾਂ ਬੰਬੇ ਵਾਲੇ ਮੈਨੂੰ ਮਗਨ ਨਹੀਂ ਨਹੀਂ ਹੁਣ ਤਾਂ ਹੁਣ ਤਾਂ ਠਿੱਲ ਪੇ ਬਈ ਹੁਣ ਨਹੀਂ ਹੁਣ ਤਾਂ ਲੋਕਾਂ ਦੇ ਹੱਕ 'ਚ ਹੋਗੇ ਲੋਕ ਆਪਣੇ ਹੱਕ 'ਚ ਹੋਗੇ ਹੁਣ ਨਹੀਂ ਮੈਂ ਗਿਆ ਸਾਹ ਛੱਡਿਆ ਜਾਣਾ ਵੀਰੇ ਹੁਣ ਤਾਂ ਜਿਹਾ ਜਿਹੋ ਜੇ ਹੈਗੇ ਆ ਐ ਜੀ ਰਹਾਂਗੇ ਔਰ ਇਹਦੇ ਨਾਲ ਕੀ ਹੈ ਨਾ ਦਿਲ ਬਹੁਤ ਵੱਡਾ ਟੁੱਟ ਜੂਗਾ ਜੇ ਕੋਈ ਐਦਾਂ ਦੀ ਖਬਰ ਆ ਗਈ ਨਾ ਜ਼ਿੰਮੇਵਾਰੀਆਂ ਬਹੁਤ ਵਾਝੰਦੀਆਂ ਨੇ ਇਮਾਨਦਾਰ ਕਹਾਉਣਾ ਬਹੁਤ ਸੌਖਾ ਰਹਿਣਾ ਬਹੁਤ ਔਖਾ ਹੈ ਸਾਡੇ ਤਾਂ ਇਹ ਕਿਹਾ ਜਾਂਦਾ ਹੈ ਸਾਡੇ ਆਪਣੇ ਕਲਚਰ 'ਚ ਕਿ ਇਮਾਨਦਾਰ ਉਹੀ ਹੈ ਜਿਹਨੂੰ ਮੌਕਾ ਨਹੀਂ ਮਿਲਦਾ ਇਮਾਨਦਾਰ ਉਹੀ ਹੈ ਜਿਹਨੂੰ ਮੌਕਾ ਨਹੀਂ ਮਿਲਿਆ ਜੇ ਮੌਕਾ ਮਿਲਣ ਤੋਂ ਬਾਅਦ ਵੀ ਇਮਾਨਦਾਰ ਹੈ ਫਿਰ ਸੱਚੀ ਇਮਾਨਦਾਰ ਹੈ ਜਿਹੜਾ ਕਹਿੰਦਾ ਮੈਂ ਇਮਾਨਦਾਰ ਹਾਂ ਉਹਨੂੰ ਵੇਖ ਕਹੇ ਕਿ ਕਿਹੜੇ ਕਿਹੜੇ ਉਹਦੇ ਤੇ ਰਹਾ ਨਹੀਂ ਆਪਣਾ ਉਹਦਾ ਕੋਈ ਨਹੀਂ ਮਿਲਿਆ ਜੀ ਫਿਰ ਫਿਰ ਇਮਾਨਦਾਰੀ ਹੈ ਜਦੋਂ ਮੌਕਾ ਹੀ ਨਹੀਂ ਮਿਲਿਆ ਤੇ ਜੇ ਮੌਕਾ ਮਿਲਣ ਤੋਂ ਬਾਅਦ ਵੀ ਇਮਾਨਦਾਰ ਹੈ ਫਿਰ ਸੱਚੀ ਇਮਾਨਦਾਰ ਹੈ ਸੋ ਇਹ ਦਿਲ ਟੁੱਟ ਗਿਆ ਨਾ ਲੋਕਾਂ ਦੀ ਬਹੁਤ ਉਮੀਦਾਂ ਜੁੜੀਆਂ ਹੁੰਦੀਆਂ ਨੇ ਵੀ ਇੱਥੋਂ ਤੱਕ ਟੁਕੜ ਮੈਂ ਅੱਖਾਂ ਮੀਚ ਕੇ ਵਿਸ਼ਵਾਸ ਕਰ ਸਕਦਾ ਯਾਰ ਇਧਰੋਂ ਤਾਂ ਇਸ ਪਾਸੇ ਤਾਂ ਜੇ ਮੈਨੂੰ ਕਦੇ ਵੀ ਖਬਰ ਐਦਾਂ ਦੀ ਆਉਂਦੀ ਨਹੀਂ ਇੱਕ ਸਾਧੂ ਸੀ ਉਹਦੇ ਕੋਲੇ ਬਹੁਤ ਰੇਅਰ ਐ ਸਟਫ ਰੇਅਰ ਨਸਲ ਦਾ ਘੋੜਾ ਸੀ ਚਿੱਟੇ ਰੰਗ ਦਾ ਉਹ ਨਸਲ ਹੀ ਗਾਇਬ ਹੋ ਗਈ ਸੀ ਇੱਕੋ ਹੀ ਘੋੜਾ ਸੀ ਉਹਦੇ ਕੋਲੇ ਡਾਕੂਆਂ ਨੂੰ ਪਤਾ ਲੱਗ ਗਿਆ ਕਿ ਫਲਾਨੇ ਡੇਰੇ ਦੇ ਸਾਧੂ ਕੋਲੇ ਘੋੜਾ ਹੈ ਉਹ ਡਾਕੂਆਂ ਸਰਦਾਰ ਕਹਿੰਦਾ ਖੂਨ ਖਰਾਬਾ ਕਾਨੂੰ ਕਰਨਾ ਹੈ ਸਾਧੂ ਬੰਦਾ ਹੈ ਇੱਕ ਡਾਕੂ ਭੇਜਦਾ ਕਹਿੰਦਾ ਇਹਨੂੰ ਪੁੱਛ ਲੈ ਕਿੰਨੇ ਪੈਸੇ ਦਾ ਵੇਚਦਾ ਹੈ ਘੋੜਾ ਲੈਣ ਨੂੰ ਲੈਣੀ ਲੈਣਾ ਘੋੜਾ ਕਹਿੰਦੇ ਆਪਾਂ ਉਹ ਜਾ ਕੇ ਕਹਿੰਦਾ ਬਾਬਾ ਜੀ ਉਹ ਜਿਹੜਾ ਘੋੜਾ ਹੈ ਕਿੰਨੇ ਦਾ ਵੇਚਣਾ ਹੈ ਕਹਿੰਦਾ ਮੈਂ ਵੇਚਣੀ ਨਹੀਂ ਕਹਿੰਦਾ ਮਾਬੇ 2 ਲੱਖ ਕਹਿੰਦਾ ਜੇ ਤੂੰ ਵੇਚਣਾ ਹੀ ਨਹੀਂ ਤੂੰ ਕਿਉਂ 2 ਲੱਖ ਕਿਉਂ ਕਹੀ ਜਣਾ 50 ਕਰ ਦਈਏ 50 ਲੱਖ ਉਹ ਕਹਿੰਦਾ ਭਾਈ ਸਾਹਿਬ ਮੈਂ ਵੇਚਣਾ ਹੀ ਨਹੀਂ ਯਾਰ ਮੈਂ ਆਪ ਪਾਲਿਆ ਬਸ਼ੇਰਾ ਸੀ ਛੋਟਾ ਜਿਹਾ ਇਹ ਕਹਿੰਦਾ ਕਰੋੜ ਕਹਿੰਦਾ ਨਾ ਮੈਂ ਵੇਚਣਾ ਹੀ ਨਹੀਂ ਕਹਿੰਦਾ ڈاکੂ ਬਗੇਲ ਸਿੰਘ ਵੱਲੋਂ ਆਏ ਆ ਜੀ 1.5 ਕਰੋੜ ਚ ਸੌਦਾ ਨਿਵੇੜੀਏ ਉਹ ਕਹਿੰਦਾ ਮੈਂ ਵੇਚਣਾ ਹੀ ਨਹੀਂ ਚਲ ਐ ਕਰਦਾ ਬਾਬਾ ਆਖਰੀ ڈاکੂ ਬਗੈਰ ਸਿੰਘ ਨੂੰ ਮੈਂ ਵੀ ਜਾ ਕੇ ਜਵਾਬ ਦੇਣਾ ਸਾਡਾ ਸਰਦਾਰ ਆਹੋ 2 ਕਰੋੜ ਚਲ ਨਵੇਂੜੋ ਉਹ ਕਹਿੰਦਾ ਵੀ ਮੈਂ ਵੇਚਣਾ ਹੀ ਨਹੀਂ ਯਾਰ ਤੂੰ ਗੱਲਾਂ ਕਿਹੜੀਆਂ ਕਰੀ ਜਾਂਦਾ ਚਲੋ ਜੋ ਮੁਰਗੇ ڈاکੂ ਉਹਨੇ ਜਾ ਕੇ ਦੱਸਤਾ ਆਪਣੇ ਸਰਦਾਰ ਨੂੰ ਕਹਿੰਦੇ ਉਹ ਨਹੀਂ ਵੇਚਦਾ ਮੈਂ 2 ਕਰੋੜ ਵੀ ਕਹਿੰਦਾ ਸੀ ਉਹ ਕਹਿੰਦਾ ਮੈਂ ਨਹੀਂ ਵੇਚ ਚਲ ਕਹਿੰਦਾ ਕੋਈ ਠੀਕ ਹੈ ਯਾਰ ਕੋਈ ਵੇਲੇ ਕਿਤੇ 5-7 ਦਿਨਾਂ ਬਾਅਦ ਨਾ ਉਹ ਸਾਧੂ ਬਾਬੇ ਨੂੰ ਸ਼ਹਿਰ ਜਾਣਾ ਪਿਆ ਉਹ ਘੋੜੇ ਤੇ ਸਵਾਰੋ ਕੇ ਜਾ ਰਿਹਾ ਸ਼ਹਿਰ ਰਸਤੇ 'ਚ ਇੱਕ ਬੁੱਢਾ ਕੁਬਬਾ ਅੱਖਾਂ ਤੋਂ ਅੰਨਾਂ ਬਿਮਾਰ ਛੋਟੀ ਫੜ ਕੇ ਤੁਰਦਾ ਬਹੁਤ ਹੌਲੀ-ਹੌਲੀ ਤੁਰਦਾ ਜਾਵੇ ਇੱਕ ਬਜ਼ੁਰਗ ਉਹ ਕਹਿੰਦਾ ਵੀ ਮੈਂ ਅੱਖਾਂ ਤੋਂ ਤਾਂ ਅੰਨਾਂ ਪਰ ਮੈਨੂੰ ਸੁਣਦਾ ਹੈ ਮੈਨੂੰ ਘੋੜੇ ਦੇ ਪੌੜਾਂ ਦੀ ਆਵਾਜ਼ ਸੁਣਾਈ ਦਿੱਤੀ ਹੈ ਕੋਈ ਘੋੜਸਵਾਰ ਸ਼ਹਿਰ ਵੱਲ ਨੂੰ ਜਾ ਰਿਹਾ ਹੈ ਮੈਂ ਬੇਨਤੀ ਕਰਦਾ ਜੇ ਕਿਤੇ ਮੈਨੂੰ ਬਿਠਾ ਕੇ ਲੈ ਜਾਏ ਤਾਂ ਮੈਂ ਬਚ ਸਕਦਾ ਪਰ ਮੈਨੂੰ ਲੱਗਦਾ ਨਹੀਂ ਜੇ ਮੈਂ ਤੁਰ ਕੇ ਜਾਊਂਗਾ ਸ਼ਹਿਰ ਤਾਂ ਮੈਂ ਪਹੁੰਚ ਜਾਊਂਗਾ ਸ਼ਹਿਰ ਮੈਂ ਰਾਹ ਚ ਮਰ ਜਾਊਂਗਾ ਬਹੁਤ ਬਿਮਾਰ ਆ ਮੈਂ ਉਹ ਸਾਧੂ ਕਹਿੰਦਾ ਲੈ ਕੋਈ ਗੱਲ ਹੀ ਨਹੀਂ ਬਾਬਾ ਜੀ ਉੱਤਰ ਗਿਆ ਘੋੜੇ ਤੋਂ ਸਾਧੂ ਨੂੰ ਕਹਿੰਦਾ ਪਹਿਲਾਂ ਤੂੰ ਬਹਿ ਜਾ ਫਿਰ ਮੈਂ ਤੇਰੇ ਪਿੱਛੇ ਮੈਂ ਬਹਿ ਜਾਊਂਗਾ ਸਾਧੂ ਨੂੰ ਬਿਠਾਇਆ ਜਦੋਂ ਹਜੇ ਤਾਂ ਬਾਬਾ ਉਹ ਜਿਹੜਾ ਬਾਬਾ ਸੀ ਬਜ਼ੁਰਗ ਉਹਨੂੰ ਬਿਠਾਇਆ ਸਾਧੂ ਹਜੇ ਚੜ੍ਹ ਨਹੀਂ ਲੱਗਾ ਸੀ ਉਹਨੇ ਮਾਰੀ ਅੱਡੀ ਘੋੜੇ ਦੇ ਘੋੜਾ ਸੌਦੀ ਸਪੀਡ ਤੇ ਅੱਗੇ ਉਹ ਅੱਗੇ ਲਿਜਾ ਕੇ ਘੋੜੇ ਦਾ ਮੂੰਹ ਇਧਰ ਨੂੰ ਕਰਕੇ ਕਹਿੰਦਾ ਸੁਣੋ ਏ ਬਾਬਾ 2 ਕਰੋੜ ਦਿੰਦੇ ਸੀ ਤੈਨੂੰ ਨਹੀਂ ਲਿਆ ਰਾਂ ਤੈਂ ਕੋਈ ਬਿਮਾਰ ਮੂਰ ਨਹੀਂ ਕੋਈ ਅੰਨਾ ਉਹਨਾਂ ਨਹੀਂ ਮੈਂ ਉਹੀ ਬੁੜਾ ਬੜਾ ਨਹੀਂ ਐ ਮਾਰੀ ਇਥੋਂ ਨਕਲੀ ਗਾੜੀ ਜਿਹੜੀ ਲਾਈ ਹੋਈ ਸੀ ਉਸੇ ڈاکੂ ਦੇ ਬੰਦੇ ਆ ਭਗੇਲ ਸਿੰਘ ਦੇ ਹੁਣ ਤੈਨੂੰ ਨਾ ਪੈਸੇ ਮਿਲਣੇ ਨੇ ਨਾ ਤੈਨੂੰ ਘੋੜਾ ਮਿਲਣੇ ਹੁਣ ਖੜ ਗਿਆ ਕਹਿੰਦਾ ਜੀ ਤਾਂ ਠੀਕ ਹੈ ਹੁਣ ਤਾਂ ਦੇਖੋ ਘੋੜਾ ਤਾਂ ਉਸੇ ਦਾ ਹੀ ਹੁੰਦਾ ਭਾਈ ਜਿਹਦੇ ਹੱਥ ਚੋਂ ਦੀਆਂ ਵਾਗਾਂ ਨੇ ਘੋੜਾ ਤਾਂ ਗਿਆ ਘੋੜਾ ਤਾਂ ਨਹੀਂ ਹੁਣ ਮੈਨੂੰ ਵਾਪਸ ਮਿਲ ਸਕਦਾ ਪਰ ਇੱਕ ਗੱਲ ਮੈਂ ਬੇਨਤੀ ਕਰ ਨਹੀਂ ਜਾਣਾ ਜੇ ਮੇਰੀ ਮੰਨ ਲਓ ਥੋੜੀ ਜੀ ਕਹਿੰਦਾ ਦੱਸ ਕਹਿੰਤ ਤੁਸੀਂ ਇਹ ਕਹਾਣੀ ਦੱਸਿਓ ਨਾ ਕਿਸੇ ਨੂੰ ਲੋਕਾਂ ਨੂੰ ਦੱਸਿਓ ਨਾ ਯਾਰ ਵੀ ਤੁਸੀਂ ਮੈਂ ਤੁਹ ਕਿਵੇਂ ਘੋੜਾ ਖੋਇਆ ਉਹ ਹੱਸ ਪਿਆ ਕਹਿੰਦਾ ਇਹਦੇ ਨਾਲ ਕੀ ਫਰਕ ਪੈਂਦਾ ਸਾਧੂ ਕਹਿੰਦਾ ਬਹੁਤ ਫਰਕ ਪੈਂਦਾ ਇਹ ਕੀ ਫਰਕ ਪੈਂਦਾ ਕਹਾਂ ਜੇ ਤੁਸੀਂ ਦੱਸਤਾ ਨਾ ਫਿਰ ਫਿਊਚਰ ਚ ਭਵਿੱਖ ਚ ਲੋਕ ਆਉਣ ਵਾਲੇ ਦਿਨਾਂ ਚ ਲੋਕ ਸੱਚੀ ਮੁੱਚੀ ਦੀ ਬਿਮਾਰਾਂ ਤੇ ਸੱਚੀ ਮੁੱਚੀ ਦੇ ਬੁੱਢਿਆਂ ਤੇ ਸੱਚੀ ਮੁੱਚੀ ਦੇ ਅੰਨਿਆਂ ਤੇ ਸੱਚੀ ਮੁੱਚੀ ਦੇ ਬਜ਼ੁਰਗਾਂ ਤੇ ਯਕੀਨ ਕਰਨਾ ਹਟ ਜਾਣਗੇ ਯਾਰ ਵੀ ਯਾਰ ਫਲਾਨੇ ਬਾਬੇ ਦੇ ਘੋੜੇ ਵਾਂਗੂ ਕਿਤੇ ਡੱਕੂ ਨਾ ਹੋਵੇ ਕਿਤੇ ਕਹਿੰਦੇ ਲੋਕ ਹੈਲਪ ਕਰਨੋਂ ਹਟ ਜਾਣਗੇ ਗਰੀਬਾਂ ਦੀ ਸੋ ਜਿੱਦੇ ਕੋਈ ਐਜੀ ਖਬਰ ਆ ਗਈ ਨਾ ਮੇਰੇ ਬਾਰੇ ਕਿ ਭਵੰਤਮਾਨ ਨੇ ਆ ਕਰਤਾ ਕੋਈ ਗਲਤ ਕੰਮ ਕਰਤਾ ਪੈਸਾ ਲਿਆ ਕੋਈ ਪ੍ਰੋਫੈਸ਼ਨਰ ਕੋਈ ਆ ਗਿਆ ਉਹ ਦਿਲ ਟੁੱਟ ਜੂਗਾ ਫੇ ਲੋਕਾਂ ਦਾ ਯਾਰ ਇੱਥੋਂ ਤਾਂ ਨਹੀਂ ਅਮੀਸੀ ਘਟੋ ਘਟ ਸੋ ਮੈਂ ਬਹੁਤ ਬੋਝ-ਬੋਝ ਕੇ ਕਰਮ ਕਰਦਾ ਬਹੁਤ ਦਾਮਨ ਸਾਫ਼ ਰੱਖਣ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ ਚੱਕੜ ਤੱਕ ਜਦੋਂ ਮਰਜ਼ੀ ਲੈ ਬੜ ਲੋ ਚੱਕੜ ਤੱਕ ਹੀ ਐ ਸੋ ਇਸ ਕਰਕੇ ਆ ਜਲੰਧਰ ਦੀ ਕਲੈਕਸ਼ਨ ਆਈ ਹੈ ਜਲੰਧਰ ਬੈਸ ਤੋਂ ਮੈਂ ਅੱਗੇ ਲੱਗ ਕੇ ਉਸ ਇਲੈਕਸ਼ਨ ਨੂੰ ਲੜੂੰਗਾ ਕਿਉਂਕਿ ਮੈਂ ਨੂੰ ਪਾਰਟੀ ਦਾ ਪ੍ਰਧਾਨ ਵੀ ਆ ਮੁੱਖ ਮੰਤਰੀ ਵੀ ਆ ਤੇ ਮੈਂ ਜਾ ਕੇ ਲੋਕਾਂ ਨੂੰ ਗਲੀ ਗਲੀ ਜਾ ਕੇ ਦੱਸੂੰਗਾ ਕਿ ਆ ਮੈਂ ਕੰਮ ਕਰਤੇ ਆ ਮੈਂ ਕਰਨੇ ਨੇ ਸ਼ਕਤੀ ਹੋਰ ਦਿਓ ਤੁਹਾਡੇ ਹਲਕੇ ਨੂੰ ਹੋਰ ਜਿਆਦਾ ਪ੍ਰਮੋਟ ਕਰਿਏ ਹੋਰ ਜਿਆਦਾ ਤੁਹਾਡੇ ਇਲਾਕੇ ਦੀ ਜਿਹੜੀ ਆ ਤਰੱਕੀ ਕਰੀ ਉੱਥੇ ਜਾ ਕੇ ਤੁਹਾਡਾ ਬੰਦਾ ਬੋਲੇ ਚੰਗੇ ਬੰਦੇ ਉੱਥੇ ਭੇਜੋ ਉੱਥੇ ਮਿੱਟੀ ਦੇ ਮਾਦੋਨਾਂ ਭੇਜਦਿਆ ਕਰੋ ਐਵੇਂ ਬੋਲਣ ਵਾਲੇ ਬੰਦੇ ਪੇਚ ਬਾਤ ਦੇਖੋ ਚੱਬੇ ਵਾਲ ਸਾਹਿਬ ਨੇ ਉੱਥੇ ਮੈਨੂੰ ਸ਼ਰਤ ਲਾਉਣਾ ਬਾਕੀ ਪਾਸਪੋਰਟ ਥੋੜੇ ਜਿ ਮੈਂ ਵੀ ਦੱਸ ਦੂੰਗਾ ਬੋਲਣ ਵਾਲੇ ਇਹਨਾਂ ਤਿੰਨਾਂ ਨੇ ਉੱਥੇ ਵਟ ਕੱਢ ਦੇਣੇ ਤਿੰਨ ਜਾਨੇ ਨੇ ਜਿਹੜੇ ਇੱਕ ਅਨੰਦਪੁਰ ਸਾਹਿਬ ਤੋਂ ਇੱਕ ਸੰਗਰੂਰ ਤੋਂ ਇੱਕ ਚੱਬੇ ਵਾਲ ਸਾ ਸਰਪੰਚੀ ਤੋਂ ਉੱਠੇ ਨੇ ਗਰੀਬੀ ਚੋਂ ਉੱਠੇ ਨੇ ਉੱਥੇ ਪਤਾ ਸਾਰਾ ਪਤਾ ਹੈ ਕਿ ਕੀ ਹੁੰਦਾ ਤਾਂ ਜਦੋਂ ਉੱਥੇ ਬੋਲਣਗੇ ਤਾਂ ਤੁਸੀਂ ਦੇਖਿਓ ਹੁਸ਼ਿਆਰਪੁਰ ਦੀ ਆਵਾਜ਼ ਕਿਵੇਂ ਗੂੰਜ ਪਾਰਟੀ ਵੱਲੋਂ ਮੇਰੀ ਮੇਰਾ ਹੁਕਮ ਲੱਗਿਆ ਮੈਨੂੰ ਹੁਕਮ ਲੱਗਿਆ ਪਾਰਟੀ ਵੱਲੋਂ ਕਿ ਤੁਹਾਡੀ ਪ੍ਰਧਾਨਗੀ ਚ ਅਸੀਂ ਤੁਹਾਡੀ ਗਵਾਈ ਚ ਅਸੀਂ ਜਲੰਧਰ ਲੜਨੀ ਹੈ ਜੇ ਤੁਹਾਡਾ ਕੋਈ ਦੋਸਤ ਮਿੱਤਰ ਰਿਸ਼ਤੇਦਾਰ ਜਲੰਧਰ ਬੈਠਾ ਹੈ ਸਾਨੂੰ ਐਡਰੈਸ ਦੇ ਦਿਓ ਤੁਸੀਂ ਕਹਿ ਦਿਓ ਚੰਗੇ ਵਾਸਤੇ ਕਹਿੰਦੇ ਆ ਚੰਗੇ ਲੱਗਦੇ ਆ ਕੰਮ ਚੰਗੇ ਲੱਗਿਆ ਵੋਟ ਪਾ ਦਿਓ ਜੇ ਲੱਗਿਆ ਕਿ ਨਹੀਂ ਯਾਰ ਇਹ ਤਾਂ ਹੋਰ ਹੀ ਕੁਝ ਐ ਤੋ ਇਹ ਤਾਂ ਚੰਗੇ ਨਹੀਂ ਹੈਗੇ ਵੋਟ ਨਾ ਪਾ ਕੋਈ ਗੱਲ ਨਹੀਂ ਕਿਉਂਕਿ ਵੋਟਾਂ ਪੈਣੀਆਂ ਨਾ ਪੈਣੀਆਂ ਹਾਰਨਾ ਜਿੰਨਾ ਚੱਲਦਾ ਰਹਿੰਦਾ ਹੈ ਪਰ ਘਟੁਗੜ ਤੁਹਾਡੀ ਨੀਅਤ ਦੇ ਵਿੱਚ ਖੋਟ ਨਹੀਂ ਹੋਣਾ ਚਾਹੀਦਾ ਬਸ ਨੀਤ ਸਾਫ਼ ਹੋਣੀ ਚਾਹੀਦੀ ਹੈ ਸੋ ਸੱਚੀ ਨੀਤ ਨਾਲ ਮੈਂ ਜਾਊਗਾ ਉੱਥੇ ਮੈਂ ਅੱਜ ਹੀ ਚਲੇ ਆਂ ਕਰ ਲੈਣਾ ਮੈਂ ਰੈਂਟ ਤੇ ਉੱਥੇ ਕਿਰਾਏ ਤੇ ਸ਼ਰੂਰ ਵੀ ਕਿਰਾਏ ਤੇ ਚੱਲ ਰਿਹਾ ਕਿਰਾਏ ਤੇ ਲੈਣਾ ਕੀ ਆਫੇ ਹੈ ਕਿਰਾਏ ਦੇ ਕਰ ਲੈਣਾ ਉਹ ਲੈਣਾ ਇਹ ਨਹੀਂ ਹੈਗਾ ਵੀ 10 ਜੁਲਾਈ ਤੱਕ ਹੀ ਹੈ ਫਿਰ ਉੱਥੇ ਹੀ ਰਹਿ ਆਉਂ ਉਹ ਕਰ ਹਫ਼ਤੇ 'ਚ 2 ਜਾਂ 3 ਦਿਨ ਮਾਝੇ ਤੇ ਦੁਆਬੇ ਦਾ ਆਫਿਸ ਬਣ ਜਾਊਗਾ ਮੈਂ ਆ ਕੇ ਉੱਥੇ ਰਿਆ ਕਰੂੰਗਾ ਚੰਡੀਗੜ੍ਹ ਜਾਣ ਦੀ ਲੋੜ ਹੀ ਨਹੀਂ ਜਲੰਧਰ ਆ ਜਾਓ ਆ ਦੋ ਦਿਨ ਮੁੱਖ ਮੰਤਰੀ ਉੱਥੇ ਬੈਠੂਗਾ ਅਫਸਰਾਂ ਸਮੇਤ ਤੁਹਾਡੇ ਕੋਲੇ ਅਫਸਰ ਆਉਣਗੇ ਪਿੰਡਾਂ 'ਚ ਰਿਸਟਰੀਓ ਕਰਾਉਣ ਫਰਾਂ ਹੁਣ ਮੈਂ ਕੀ ਕੀਤਾ ਹੋਇਆ ਮੈਂ ਸਾਰੇ ਅੱਜ ਅੱਜ ਜਿੰਨੇ ਬੰਦੇ ਵੀ ਅੱਜ ਤੱਕ ਚਲੋ ਸੈਟੜਿਆ ਜਿੰਨੇ ਵੀ ਬੰਦੇ ਕੱਲ ਕੋਈ ਆਧਾਰ ਕਾਰਡ ਬਣਾਉਣ ਗਿਆ ਕੋਈ ਲਾਇਸੈਂਸ ਬਣਾਉਣ ਗਿਆ ਕੋਈ ਰਿਸਟਰੀ ਕਰਾਉਣ ਗਿਆ ਜਿੰਨੇ ਵੀ ਪੰਜਾਬ ਦੇ ਵਿੱਚ ਹੋਏ ਨੇ ਕੰਮ ਉਹਨਾਂ ਦੀ ਮੈਂ ਲਿਸਟ ਮੰਗਾ ਲੈਣਾ ਸ਼ਾਮ ਨੂੰ ਕੰਪਿਊਟਰ ਤੇ ਮੇਰੇ ਡੈਸ਼ਬੋਰਡ ਹੈ ਤੇ ਮੈਂ ਚੈੱਕ ਕਰਦਾ ਮੈਂ ਉਹਨਾਂ ਬੰਦਿਆਂ ਦੇ ਫੋਨ ਮੰਗਾ ਲੈਣਾ ਕਿਸੇ ਨੂੰ ਮੈਂ ਫੋਨ ਕਰ ਲੈਣਾ ਵੀ ਤੁਸੀਂ ਭਾਈ ਕੱਲ ਸਮਾਣੇ ਤਹਿਸੀਲ ਚ ਗਏ ਸੀਗੇ ਕਿਵੇਂ ਕੰਮ ਹੋ ਗਿਆ ਵਧੀਆ ਹੋ ਗਿਆ ਹੋ ਗਿਆ ਜੀ ਕੋਈ ਪੈਸੇ ਤਾਂ ਨਹੀਂ ਮੰਗੇ ਕਿਸੇ ਨੇ ਨਾ ਜੀ ਕੋਈ ਕੋਈ ਵੱਧ ਘਾਟੂ ਕੋਈ ਖੱਜਲ ਖਵਰੀ ਤਾਂ ਨਹੀਂ ਨਾ ਜੀ ਦੱਸ ਦਿਓ ਆ ਨੰਬਰ ਹੈ ਤੇ ਪੈ ਚੈੱਕ ਕਰਨ ਇਹਦੇ ਨਾਲ ਕੀ ਹੋਊਗਾ ਹੁਣ ਅਫਸਰਾਂ ਨੂੰ ਪਤਾ ਵੀ ਆ ਨੰਬਰ ਜਾਊ ਇਹਦਾ ਜਾਊਗਾ ਵੀ ਉੱਥੇ ਮੁੱਖ ਮੰਤਰੀ ਦੇ ਦਫ਼ਤਰ ਚ ਤੇ ਕਰੂਗਾ ਵੀ ਆਪ ਹੀ ਉਹ ਤੇ ਜੇ ਕਦਾ ਵਿੱਚੋਂ ਫੜਿਆ ਗਿਆ ਨਾ ਵੀ ਹਾਂ ਵੱਧ ਪੈਸੇ ਲੈ ਲੇ ਆਪਾਂ ਦੋ ਚਾਰ ਕਾਮ ਮਾਰ ਕੇ ਢੰਗ ਦੇਣੇ ਸਾਰੇ ਠੀਕ ਹੋ ਜਾਣਗੇ ਦੇਖ ਲਓ ਨਾ ਮੈਨੂੰ ਇਹ ਕੰਮ ਤੇ ਆਪ ਤਾਂ ਮੈਂ ਕਮਾਉਂਦਾ ਰਹੀ ਇਹ ਇਹਨਾਂ ਦੇ ਛੱਡਦਾ ਨਹੀਂ ਮੈਂ ਜਾਂ ਜਿਹੜੇ ਇਹਨਾਂ ਨੇ ਲੁੱਟੇ ਹੋਏ ਨੇ ਉਹ ਵੀ ਨਹੀਂ ਛੱਡਦਾ ਉਹ ਤਾਂ ਪਿਆਸ ਸਮੇਤ ਵਾਪਸ ਲਊਗਾ ਇਹ ਪਹਾੜਾਂ ਪੂੜਾਂ ਚੋਂ ਬਹੁਤ ਪਏ ਨੇ ਇਹਨਾਂ ਦੇ ਪਹਾੜਾਂ 'ਚ ਬਹੁਤ ਜ਼ਮੀਨਾਂ ਜਿਮਨਾਂ ਲਈਆਂ ਹੋਈਆਂ ਇਹਨਾਂ ਨੇ ਸਭ ਕੱਢ ਕੇ ਲਿਆਵਾਂਗੇ ਇੱਥੇ ਆ ਆਮ ਲੋਕਾਂ ਦੇ ਗਰੀਬਾਂ ਦੇ ਘਰਾਂ 'ਚ ਉਹ ਪੈਸਾ ਆਊਗਾ ਵਿਆਸ ਸਨੇਤ ਆਊਗਾ ਭਾਵੇਂ ਜ਼ਮੀਨ ਦੇ ਰੂਪ 'ਚ ਆਵੇ ਪੜ੍ਹਾਈ ਦੇ ਰੂਪ 'ਚ ਆਵੇ ਹੈਲਥ ਦੇ ਰੂਪ 'ਚ ਆਵੇ ਸੋ ਮੈਂ ਨਹੀਂ ਛੱਡਦਾ ਇਹਨਾਂ ਨੂੰ ਸੋ ਮੈਂ ਇਸੇ ਕੰਮ 'ਤੇ ਮੈਂ ਨਾ ਤਾਂ ਮੈਂ ਰੇਤੀ ਦੀਆਂ ਖੱਡਾਂ ਜਿੱਸਾ ਪਾਉਣਾ ਨਾ ਮੈਂ ਬੱਸਾਂ 'ਚ ਹਿੱਸਾ ਪਾਉਣਾ ਨਾ ਮੈਂ ਹਵੇਲੀਆਂ ਟਾਬਿਆਂ 'ਚ ਹਿੱਸਾ ਪਾਉਣਾ ਨਾ ਮੈਂ ਰਿਸ਼ਤੇ ਦੀਆਂ ਖੱਡਾਂ ਜਿੱਸਾ ਪਾਉਣਾ ਮੈਂ ਹਿੱਸਾ ਜ਼ਰੂਰ ਪਾਉਣਾ ਪਰ ਪਾਉਣਾ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹੀ ਸਪਣਾ ਲੋਕੋਂ ਕੋ ਅਕਸਰ ਕਹਤੇ ਸੁਨਾ ਹੈ ਲੋਕੋਂ ਕੋ ਮੈਂ ਇੱਕ ਹੋਰ ਬੇਨਤੀ ਕਰਦਾ ਕੋਈ ਲੋਕਲ ਇਲਾਕੇ ਦੀ ਕੋਈ ਮੰਗ ਜਾਂ ਵੈਸੇ ਤਾਂ ਬਹੁਤ ਸਾਰਾ ਪੈਸਾ ਪਹਿਲੀ ਹੁਸ਼ਿਆਰਪੁਰ ਦੇ ਵਿੱਚ ਚੱਲ ਰਿਹਾ ਸੀਵਰੇਜ ਦਾ ਕੰਮ ਚੱਲ ਰਿਹਾ ਹੈ ਆ ਹਰਿਆਣਾ ਕਸਬਾ ਜਿਹੜਾ ਉੱਥੇ ਐਸਟੀਪੀ ਦਾ ਪਲਾਂਟ ਜਿਹੜਾ ਉਹ ਲੱਗ ਰਿਹਾ ਕੋਈ ਕਿਸੇ ਕਿਸਮ ਦਾ ਕੰਮ ਹੋਵੇ ਇੱਥੇ ਦੱਸ ਦਿਓ डीसी दफ्तरच दस दो तहसीलच दस दो मेरे ਕੋਲ ਪਹੁੰਚੂਗਾ ਕਿ ਹਰ ਰੋਜ਼ ਮੈਂ ਡਿਟੇਲ ਲੈਦਾ ਕਿ ਕੰਮ ਕਿਹੜੇ ਕਿਹੜੇ ਹੋ ਰਹੇ ਨੇ ਕਿਹੜੇ ਨਹੀਂ ਹੋ ਰਹੇ ਜੇ ਤਹਿਸੀਲ ਪੱਧਰ ਦਾ ਜ਼ਿਲ੍ਹੇ ਪੱਧਰ ਦਾ ਇੱਥੇ ਹੋ ਜਾਊਗਾ ਜੇ ਇੱਕ ਸੀਐਮ ਵਿੰਡੋ ਬਣਾ ਰਹੇ ਹਾਂ ਹਰ ਡੀਸੀ ਦੇ ਦਫ਼ਤਰ ਚ ਇੱਕ ਇੱਕ ਮੁੱਖ ਮੰਤਰੀ ਦਾ ਦਫ਼ਤਰ ਵੀ ਹੋਊਗਾ ਉੱਥੇ ਅਫਸਰ ਬੈਠਣਗੇ ਜਿਹੜੇ ਜਿਹੜੇ ਕੰਮ ਉਹਨਾਂ ਦੇ ਆਉਣਗੇ ਉਹ ਸ਼ਾਮ ਤੱਕ ਮੇਰੇ ਕੋਲ ਹੋਣਗੇ ਅਗਲੇ ਦਿਨ ਮੁੱਖ ਮੰਤਰੀ ਦਫ਼ਤਰ ਚ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ ਤੂੰ ਆ ਫਲਾਨਾ ਅਰਜੀ ਦੇ ਕੇ ਆਇਆ ਸੀ ਇਹ ਤੇਰਾ ਡਿਪਾਰਟਮੈਂਟ ਨੂੰ ਭੇਜਤਾ ਦੋ ਦਿਨਾਂ ਦੇ ਵਿੱਚ ਵਿੱਚ ਕੰਮ ਹੋ ਜਾਊਗਾ ਜੇ ਕੋਈ ਕਾਗਜ਼ ਪੱਤਰ ਦੀ ਬਾਧ ਘਾਟ ਹੈ ਤੈਨੂੰ ਦੁਬਾਰੇ ਫੋਨ ਕਰਕੇ ਮੰਗਾ ਲਾਂਗੇ ਇਸ ਕਰਕੇ ਤੂੰ ਬਿਲਕੁਲ ਨਿਸ਼ਚਿੰਤ ਰਹਿ ਤੇਰਾ ਕੰਮ ਹੋ ਜਾਊਗਾ ਤੂੰ ਇਹ ਤੈਨੂੰ ਚੰਡੀਗੜ੍ਹ ਆਉਣ ਦੀ ਲੋੜ ਨਹੀਂ ਕਿਉਂਕਿ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਆ ਉਦੋਂ ਤਾਂ ਅਸੀਂ ਢਾਣੀਆਂ 'ਚ ਵੀ ਜਾਂਦੇ ਆ ਡੇਰਿਆਂ 'ਚ ਵੀ ਜਾਂਦੇ ਆ ਜਿਹੜੇ ਲੋਕ ਕਈਆਂ ਨੇ ਖੇਤਾਂ 'ਚ ਪਾਏ ਹੁੰਦੇ ਨੇ ਨਾ ਸਾਡੇ ਪਿੰਡਾਂ ਵੱਲ ਕੋਠੇ ਕਹਿੰਦੇ ਨੇ उदा अस घर घर जाने डोर टू डोर भी वोटा बख्याल रखियो जी तो जो सरकार बन जाती कहते चंडीगढ़ आ जाओ क्यों बी सरकार इतने नहीं आ सकती दुबारे दोबारा सरकार घर के मूहरे आऊगी दोबारा सरकार महल च आऊगी महल कस्बे शहर चो पिंड चो चलूगी सरकार सो तो लोगों को अक्सर कहते सुना है जिंदा रहे तो फिर मिलेंगे लोगों को अक्सर कहते सुना है जिंदा रहे तो फिर मिलेंगे लेकिन इस दिल ने कहा है ਮਿਲਤੇ ਰਹੇ ਤੋ ਜਿੰਦਾ ਰਹੇਗੇ